यूं तो हमें मालूम है जन्नत की हकीकत, यूं तो हमें मालूम है कांग्रेस राज की हकीकत, पर दिल बहलाने के लिए ख्याल अच्छा।
ਮੇਰੀ ਬੇਨਤੀ ਵੀ ਸੁਣ ਲਿਓ ਜੀ। ਇਹੀ ਗੱਲ ਕਿਸੇ ਸ਼ਾਇਰ ਨੇ ਕਿਸੇ ਟਾਈਮ ਤੇ ਕਹੀ ਸੀ ਕਿ "बर्बाद गुलिस्तां करने को एक ही उल्लू काफी, हर शाख पे उल्लू बैठा है, अंजाम गुलिस्तां क्या होगा।" ਮੈਂ ਤਾਂ ਬਸ ਇਹੀ ਗੱਲ ਕਹਿ ਸਕਦਾ।
ਸਰ, ਮਾਨਯੋਗ ਮੈਂਬਰ ਸਾਹਿਬਾਨ ਨੇ ਕੁਐਸਚਨ ਪੁੱਛਿਆ ਜੀ ਕਿ ਇਹ ਠੀਕ ਹੈ ਕਿ ਕੋਵਿਡ ਉੱਨੀ ਮਹਾਮਾਰੀ ਦੌਰਾਨ ਕਮਿਊਨਿਟੀ ਸਿਹਤ ਕੇਂਦਰ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਵਿਖੇ ਆਕਸੀਜਨ ਉਤਪਾਦਨ ਪਲਾਂਟ ਲਗਾਇਆ ਗਿਆ? ਸਰ, ਬਿਲਕੁਲ ਸਹੀ ਹੈ ਜੀ, ਪਲਾਂਟ ਲਗਾਇਆ ਗਿਆ। ਤੇ ਦੂਜਾ ਇਹਨਾਂ ਦਾ ਸਵਾਲ ਸੀਗਾ ਜੀ, ਇਹ ਤੇ ਕੁੱਲ ਕਿੰਨਾ ਖਰਚਾ ਹੋਇਆ? ਇੱਕ ਕਰੋੜ ਦਸ ਲੱਖ ਰੁਪਏ ਖਰਚ ਹੋਇਆ ਜੀ। ਤੇ ਦੂਜੇ ਉਹਦਾ ਪਾਰਟ ਇਹ ਆ ਵੀ ਇਹ ਕਿੰਨੀ ਦੇਰ ਚੱਲਿਆ? ਸਰ, ਇਹ ਸ਼ੁਰੂ ਨਹੀਂ ਹੋਇਆ ਜੀ। ਕੋਵਿਡ ਆ ਕੇ ਚਲਾ ਗਿਆ ਜੀ, ਸਰਕਾਰ ਇੱਕ ਆ ਕੇ ਦੂਜੀ ਸਰਕਾਰ ਆ ਕੇ, ਸ਼ੁਰੂ ਨਹੀਂ ਹੋਇਆ ਜੀ। ਇਹ ਚੱਲਿਆ ਨਹੀਂ, ਕਦੇ ਵੀ ਚੱਲਿਆ ਨਹੀਂ ਇਹ ਪਲਾਂਟ। ਇਹਨਾਂ ਨੇ ਪੁੱਛਿਆ ਸੀ ਵੀ ਕਿੰਨੇ ਸਿਲੰਡਰ ਭਰੇ। ਸਿਲੰਡਰ ਨਹੀਂ ਭਰਦਾ ਹੁੰਦਾ ਜੀ, ਇਹ ਸਿੱਧੀ ਆਕਸੀਜਨ ਪੇਸ਼ੈਂਟ ਨੂੰ ਜਾਂਦੀ ਹੈ। ਕੋਵਿਡ ਵੇਲੇ ਬਹੁਤ ਜ਼ਿਆਦਾ ਲੋੜ ਸੀ, ਪੈਸੇ ਵੀ ਖਰਚ ਦਿੱਤੇ, ਪਲਾਂਟ ਵੀ ਬਣਾਇਆ, ਪਰ ਚਲਾਇਆ ਨਹੀਂ। ਤੇ ਉਸ ਤੋਂ ਬਾਅਦ ਮੈਨੂੰ ਮਾਨਯੋਗ ਮੈਂਬਰ ਸਾਹਿਬ ਨੇ ਇੱਕ ਚਿੱਠੀ ਲਿਖੀ ਸੀ, ਫਿਰ ਮੈਂ ਸਾਰੀ ਇਹਦੀ ਇਨਕੁਆਇਰੀ ਕਰਾਈ। ਉਹਦੇ ਚ ਇਸ਼ੂ ਇਹ ਸੀਗਾ ਕਿ ਇਹਦੇ ਚ ਇੱਕ ਤਾਂ ਇਹਦਾ ਜਿਹੜਾ ਸਰਵੋ ਸਟੇਬਲਾਈਜ਼ਰ ਸੀਗਾ, ਉਹ ਖਰੀਦਿਆ ਨਹੀਂ। ਸਰ, ਮੈਂ ਉਹਦਾ ਟੈਂਡਰ ਕਰਾਤਾ ਤੇ ਪੱਚੀ ਤਰੀਕ ਨੂੰ, ਕੱਲ ਨੂੰ ਉਹ ਟੈਂਡਰ ਖੁੱਲ ਜਾਣਾ ਔਰ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਯਕੀਨ ਦਵਾਨਾ ਕਿ ਮਾਰਚ ਦੇ ਮਹੀਨੇ ਵਿੱਚ ਉਹ ਪਲਾਂਟ ਚਲਾ ਕੇ ਆਕਸੀਜਨ ਦੇ ਦਿਆਂਗੇ, ਇਹਨਾਂ ਨੂੰ ਆਕਸੀਜਨ ਦੀ ਸਪਲਾਈ ਸ਼ੁਰੂ ਹੋ ਜਾਏਗੀ।
ਜੀ ਬਾਜਵਾ ਸਾਹਿਬ, ਕੋਈ ਸਪਲੀਮੈਂਟਰੀ?
ਬੇਨਤੀ ਇਸ ਤਰ੍ਹਾਂ ਸਰ, ਇਹ ਜਦੋਂ ਪੈਂਡੇਮਿਕ ਚੱਲ ਰਿਹਾ ਸੀ, ਉਸ ਟਾਈਮ ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ। ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਸ਼ਾਰਟੇਜ ਆਫ ਆਕਸੀਜਨ ਹੈ, ਬਹੁਤ ਸਾਰੇ ਲੋਕਾਂ ਦੀ ਤੁਹਾਨੂੰ ਪਤਾ ਡੈਥਸ ਹੋਈਆਂ ਵਰਲਡ ਵਾਈਡ, ਆਪਣੇ ਏਰੀਆ 'ਚ ਵੀ ਇਹੀ ਹੋਇਆ, ਤੇ ਮੈਂ as a member of parliament ਇੱਕ ਕਰੋੜ ਤੇ ਅਠਾਰਾਂ ਲੱਖ ਰੁਪਇਆ ਤੇ ਸੱਤਰ ਹਜ਼ਾਰ ਕੇ ਚਾਲੀ ਹਜ਼ਾਰ ਰੁਪਇਆ ਦਿੱਤਾ ਸੀ ਉਹਦੇ ਵਾਸਤੇ। ਹੁਣ ਤੁਸੀਂ ਵੇਖੋ, ਇਸ ਡਿਪਾਰਟਮੈਂਟ ਦੀ ਤੁਸੀਂ ਵੇਖੋ ਗੱਲ, ਜਦੋਂ ਟੈਂਡਰ ਪਿਆ, ਟੈਂਡਰ ਆਇਆ ਇੱਕ ਕਰੋੜ ਦਸ ਲੱਖ ਦਾ। ਸੋ ਤਕਰੀਬਨ ਨੌਂ ਲੱਖ ਰੁਪਇਆ ਮੇਰੇ ਪੈਸਿਆਂ ਚੋਂ ਜਾਂ ਗਵਰਨਮੈਂਟ ਆਫ ਇੰਡੀਆ ਦੇ ਪੈਸਿਆਂ ਚੋਂ ਬਚ ਗਿਆ ਜੀ। ਬਟ ਸਾਰਿਆਂ ਨਾਲੋਂ ਵੱਡੀ ਚੀਜ਼ ਉਹਦੇ ਵਿੱਚ ਸਰ ਇਹ ਸੀ, ਆਕਸੀਜਨ ਦਾ ਜਿਹੜਾ ਪਲਾਂਟ ਲੱਗਾ ਸੀ, ਉਹਦੇ ਵਿੱਚ ਸਟੇਬਲਾਈਜ਼ਰ ਜ਼ਰੂਰੀ ਹੁੰਦਾ, ਜਿਸ ਤਰ੍ਹਾਂ ਫ੍ਰਿਜ ਨੂੰ ਲੱਗਦਾ ਹੈ, ਆਪਣੇ ਏਅਰ ਕੰਡੀਸ਼ਨਰਸ ਨੂੰ ਸਟੇਬਲਾਈਜ਼ਰ। ਐਂਡ ਸਟੇਬਲਾਈਜ਼ਰ the doctor Sahib total ਕੀਮਤ ਪੰਜ ਲੱਖ ਰੁਪਇਆ ਸੀ। ਜਿਹੜਾ ਨੌਂ ਲੱਖ ਮੇਰੇ ਪੈਸਿਆਂ ਚੋਂ, ਗਵਰਨਮੈਂਟ ਆਫ ਇੰਡੀਆ ਦੇ ਪੈਸਿਆਂ ਚੋਂ ਬਚਿਆ ਸੀ, ਤੁਹਾਡਾ ਇੰਜੀਨੀਅਰਿੰਗ ਡਿਪਾਰਟਮੈਂਟ ਜਿਹੜਾ
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਉਹਨਾਂ ਨੂੰ ਕਰ ਰਹੇ। ਅੱਛਾ ਚਲੋ, ਤੁਹਾਨੂੰ ਕਰ ਲੈਣਾ, ਗੱਲ ਹੀ ਮੁੱਕੀ। ਬੇਨਤੀ ਮੇਰੀ ਗੁਜ਼ਾਰਿਸ਼ ਹੈ ਸਰ, ਨੌਂ ਲੱਖ ਚੋਂ ਵੀ ਪੰਜ ਲੱਖ ਰੁਪਇਆ ਜੇ ਸਟੇਬਲਾਈਜ਼ਰ ਤੇ ਲੱਗਦਾ ਤੇ ਉਹ ਚੱਲ ਜਾਣਾ ਸੀ ਪਲਾਂਟ।
Unfortunately, we were in the last stage election, ਫਿਰ ਸਰਕਾਰ ਤੁਹਾਡੀ ਆ ਗਈ, ਆਪ ਦੀ ਗਵਰਨਮੈਂਟ ਆ ਗਈ ਜੀ। ਹੁਣ ਰਿਸਪੌਂਸਿਬਿਲਿਟੀ ਉਹਨੂੰ ਚਲਾਉਣ ਦੀ, ਪਲਾਂਟ ਨੂੰ, ਤਾਂ ਤੁਹਾਡੀ ਹੈ ਜੀ। ਇਹ ਤੇ ਆਨਗੋਇੰਗ ਪ੍ਰੋਸੈਸ ਹੈ, ਕੋਈ ਮੇਰੀ ਜੱਦੀ ਜਾਇਦਾਦ ਤੇ ਚੀਜ਼ ਹੈ ਨਹੀਂ ਸੀ। ਅਨਫੋਰਚੂਨਟਲੀ ਆ ਚਾਰ ਸਾਲ, ਤਕਰੀਬਨ ਚਾਰ ਸਾਲ ਹੋ ਚੁੱਕੇ। ਮਈ ਇੱਕੀ ਦੇ ਵਿੱਚ ਇਹ ਪੈਸੇ ਦਿੱਤੇ ਨੇ। ਹੋਇਆ ਕੀ ਸਰ, ਉਸ ਤੋਂ ਬਾਅਦ ਅੰਦਰੋਂ ਮਸ਼ੀਨਰੀ ਬਹੁਤ ਸਾਰੀ ਇਹਦੀ ਚੋਰੀ ਹੋ ਗਈ। ਜਦੋਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਂ ਪੁੱਛਿਆ ਕਿ ਮਸ਼ੀਨਰੀ ਚੋਰੀ ਹੋ ਗਈ, ਜਿਸ ਮਕਸਦ ਵਾਸਤੇ ਪਲਾਂਟ ਲੱਗਾ ਸੀ ਉਹਦਾ ਕਾਰਨ ਕੀ ਹੋਇਆ, ਉੱਥੋਂ ਮੈਨੂੰ ਜਵਾਬ ਆਇਆ ਕਿ ਜੀ ਚੌਂਕੀਦਾਰ ਸਾਡੇ ਕੋਲ ਹੈ ਨਹੀਂ ਸੀ। ਉਸ ਹਸਪੀਟਲ ਦੇ ਵਿੱਚ ਜਿੱਥੇ ਇੰਨਾ ਸਟਾਫ ਹੈ, ਉੱਥੇ ਚੌਂਕੀਦਾਰ ਨਾ ਹੋਣ ਕਾਰਨ ਮਸ਼ੀਨਰੀ ਚੋਰੀ ਹੋ ਗਈ। ਸੋ ਸਵਾ ਕਰੋੜ ਰੁਪਇਆ ਗਵਰਨਮੈਂਟ ਦਾ, ਗਵਰਨਮੈਂਟ ਆਫ ਇੰਡੀਆ ਦਾ, ਜਿਹੜਾ ਲੋਕਾਂ ਦੀ ਬਿਹਤਰੀ ਵਾਸਤੇ। ਸਰ, ਪੈਂਡੇਮਿਕ ਦਾ ਤੇ ਫੇਰ ਨਹੀਂ ਪਤਾ ਕਦੋਂ ਆ ਜਾਏ। We have to be prepared.
ਤੁਸੀਂ
ਸੋ ਮੇਰਾ ਇਹਨਾਂ ਨੂੰ ਕਹਿਣ ਦੀ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਉਸ ਨੂੰ ਇਹ ਚਲਾਇਆ ਜਾਏ। ਇਹ ਇਹ ਤੁਹਾਡੇ ਵਾਸਤੇ ਚੀਜ਼ ਬਣ ਕੇ ਰਹਿਣੀ ਹੈ।
ਸਵਾਲ ਪੁੱਛ ਸਵਾਲ ਪੁੱਛਣਾ ਹੈ ਜੀ।
ਆ ਸਵਾਲ ਇਹੀ ਹੈ ਜੀ, ਕਦੋਂ ਤੱਕ ਚਲਾ ਦੋਗੇ? ਚਾਰ ਸਾਲ ਤੇ ਗੁਜ਼ਰ ਚੁੱਕੇ ਨੇ।
ਜੀ, ਉਹ ਤੇ ਜਵਾਬ ਦੇਤਾ ਉਹਨਾਂ ਨੇ, ਮਾਰਚ ਤੱਕ ਚਲਾ ਦੇਣਗੇ।
ਹਾਂ, ਹੁਣ ਮੈਨੂੰ ਤੁਹਾਡੇ ਵੱਲ ਤੇ ਇਹਨਾਂ ਵੱਲ, ਦੋਨਾਂ ਵੱਲ ਧਿਆਨ ਕਰਨਾ।
ਮੇਰੇ ਵੱਲ ਹੀ ਧਿਆਨ ਕਰੋ ਜੀ ਤੁਸੀਂ।
ਚਲੋ, ਮੈਂ ਤੁਹਾਡੇ ਵੱਲ ਹੀ ਕਰਨਾ, ਇਹਨਾਂ ਵੱਲ ਵੇਖਦਾ ਹੀ ਨਹੀਂ ਕਿਉਂਕਿ ਮੇਰੀ ਕਿਸੇ ਗੱਲ ਦਾ ਜਵਾਬ ਤੇ ਦਿੰਦੇ ਚਲੋ, ਮੇਰਾ ਧਿਆਨ ਹੀ ਤੁਹਾਡੇ ਵੱਲ ਹੈ।
ਨਹੀਂ ਨਹੀਂ, ਦੇਣਗੇ ਜਵਾਬ, ਮੈਂ ਲੈ ਕੇ ਦੇਊਂਗਾ ਜਵਾਬ, ਮੈਂ ਲੈ ਕੇ ਦੇਊਂਗਾ ਜੀ ਜਵਾਬ।
ਦੱਸੋ।
ਅਹ ਦੇਖੋ, ਅਹ ਇਹਨਾਂ ਦਾ ਇਹ ਜਿਹੜਾ ਸਵਾਲ ਬੜਾ ਵਾਜਬ ਹੈ। ਫਰੀਦਕੋਟ ਵੀ ਲੱਗਿਆ ਸੀ ਇੱਕ, ਉੱਥੇ ਵੀ ਇਹੀ ਬਿਮਾਰੀ ਪਈ ਸੀ। ਤੋ ਤੁਸੀਂ ਜਿੱਥੇ ਇਹਨਾਂ ਵਾਲਾ ਕਰਨ ਲੱਗੇ ਹੋ, ਮੈਂ ਸਵਾਲ ਨਹੀਂ ਪੁੱਛ ਸਕਦਾ, ਫਰੀਦਕੋਟ ਵਾਲਾ ਵੀ ਚਲਵਾ ਦਿਆ ਜੇ, ਮੈਨੂੰ ਲੱਗਦਾ ਉਹ ਚੱਲ ਪਿਆ। ਹਾਂ, ਜਿਸ ਕਿਸੇ ਦੀ ਕੁਤਾਹੀ ਸੀ ਮੰਤਰੀ ਜੀ, ਉਹਦੇ ਵੀ ਫਿਕਸ ਕੀਤਾ ਜਾਵੇ। ਬਾਕੀ ਮੰਤਰੀ ਜੀ ਕੁਝ ਕਹਿਣਾ ਚਾਹੁੰਦੇ ਜੀ?
ਸਰ, ਇਸ ਤਰ੍ਹਾਂ ਹੈਗਾ ਜੀ, ਤੁਸੀਂ ਬੜੀ, ਮੈਂ ਕਹੂੰਗਾ ਕਿ ਇੱਕ ਮਿਲੀਅਨ ਡਾਲਰ ਕੁਐਸਚਨ ਹੈ ਜੀ। ਇਹ ਜਿਹੜਾ ਚਿੱਟਾ ਹਾਥੀ ਧਾਰੀਵਾਲ ਚ ਹੈ ਨਾ ਜੀ, ਇਹੋ ਜਿਹੇ ਇਕਤਾਲੀ ਹੈ ਜੀ। ਇਹ ਜਿਹੜੇ ਇਕਤਾਲੀ ਪਲਾਂਟ ਇਹਨਾਂ ਨੇ ਲਾਏ ਆ, ਇਹਨਾਂ ਚੋਂ ਇਹ ਨਹੀਂ ਚੱਲਦੇ ਪਏ। ਗੁਰਦਾਸਪੁਰ ਵਿੱਚ ਵੀ ਨਹੀਂ ਚੱਲਦਾ ਪਿਆ, ਇਕਤਾਲੀ ਹੈ। ਇਹਦਾ ਕਾਰਨ ਕੀ ਹੈ ਸਰ? ਇਹਦਾ ਵੈਸੇ ਜਿਹੜਾ ਬਾਜਵਾ ਸਾਹਿਬ ਨੇ ਜਿਹੜੀ ਸਾਰੀ ਕਹਾਣੀ ਦੱਸੀ ਆ, ਉਹ ਕਾਂਗਰਸ ਸਰਕਾਰ ਦੇ ਵੇਲੇ ਦੀ ਹੈ। ਪਹਿਲਾਂ ਇੱਕ ਮੁੱਖ ਮੰਤਰੀ, ਫਿਰ ਦੂਜਾ ਮੁੱਖ ਮੰਤਰੀ। ਅਸੀਂ ਤਾਂ ਹੁਣ ਚਲਾ ਰਹੇ ਹਾਂ, ਇੱਕ ਮਹੀਨੇ ਦੇ ਵਿੱਚ ਚਲਾ ਦਾਂਗੇ ਸਰ। ਸਰ, ਗੱਲ ਇਹ ਹੈ ਵੀ ਇਹੋ ਜਿਹੇ ਚਿੱਟੇ ਹਾਥੀ ਬਹੁਤ ਹੈ ਜੀ। ਪਹਿਲਾਂ ਸੁਵਿਧਾ ਕੇਂਦਰ ਸੀ, ਉਹਦੇ ਚ ਅਸੀਂ ਮੁਹੱਲਾ ਕਲੀਨਿਕ ਬਣਾਏ ਆ। ਹੁਣ ਇਹ ਜਿਹੜੇ ਇਹਨਾਂ ਦੇ ਇਕਤਾਲੀ ਚਿੱਟੇ ਹਾਥੀ ਆ ਸਰ, ਮੈਂ ਠੀਕ ਤਾਂ ਕਰਾ ਦੂੰਗਾ ਇਹ, ਬਟ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਸ਼ਾਇਦ ਉਹ ਸਹੀ ਗੱਲ ਨਹੀਂ ਹੋਊਗੀ, ਕਿਉਂਕਿ ਜਿਹੜੀ ਇਹਦੇ ਵਿੱਚ ਆਕਸੀਜਨ ਦੀ ਪਿਓਰਿਟੀ ਹੈ ਨਾ ਸਰ, ਉਹ ਚੁਰਾਨਵੇਂ ਪਰਸੈਂਟ ਹੈ, ਪਚਾਨਵੇਂ ਪਰਸੈਂਟ ਹੈ। ਜਿਹੜੀ ਅਸੀਂ ਲਿਕੁਇਡ ਮੈਡੀਕਲ ਆਕਸੀਜਨ ਹੈ ਨਾ ਜੀ, ਉਹਦੇ ਚ ਨੜਿਨਵੇਂ ਪਰਸੈਂਟ ਹੈ, ਸੌ ਪਰਸੈਂਟ ਹੈ। ਸੋ ਅਸੀਂ ਜਿਹੜੇ ਇਹਨਾਂ ਨੂੰ ਪ੍ਰੈਫਰ ਕਰ ਰਹੇ ਹਾਂ, ਇਹ ਹੁਣ ਚਿੱਟੇ ਹਾਥੀ ਆ, I don't know ਇਹਨਾਂ ਦਾ ਕੀ ਕਰਨਾ, ਉਹ ਤਾਂ ਮੈਂ ਚਲਾਤੇ ਜੀ। ਪਰ ਮੈਨੂੰ ਲੱਗਦਾ ਕਿ ਪੇਸ਼ੈਂਟ ਦੇ ਇੰਟਰਸਟ ਵਿੱਚ ਇਹ ਹੈ ਕਿ ਉਹਨਾਂ ਨੂੰ ਜਿਹੜੀ ਪਿਓਰ ਆਕਸੀਜਨ ਦਿੱਤੀ ਜਾਵੇ, ਉਹਨਾਂ ਨੂੰ ਜਿਹੜੀ ਲਿਕੁਇਡ ਆਕਸੀਜਨ ਹੈ। ਅਸੀਂ ਆਕਸੀਜਨ ਮਿਲ ਰਹੀ ਹੈ ਸਰ, ਧਾਰੀਵਾਲ ਦੇ ਵਿੱਚ ਵੀ ਆਕਸੀਜਨ ਮਿਲ ਰਹੀ ਹੈ। ਉੱਥੇ ਤਕਰੀਬਨ ਛਿਆਸੀ ਜਿਹੜੇ ਸਿਲੰਡਰ ਹੈਗੇ ਆ ਡਿਫਰੈਂਟ ਟਾਈਪ ਦੇ, ਉਹ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਆਕਸੀਜਨ ਮਰੀਜ਼ਾਂ ਨੂੰ ਮਿਲ ਰਹੀ ਹੈ, ਮਰੀਜ਼ਾਂ ਨੂੰ ਦਿੱਕਤ ਨਹੀਂ ਆ ਰਹੀ ਹੈ। ਇਹ ਪਲਾਂਟ ਸਰ ਜਿਹੜੇ ਚਲਾਣੇ ਆ, ਇਹ ਕੋਈ ਸਿਆਣੀ ਗੱਲ ਨਹੀਂ ਹੈ ਜੀ ਮੇਰੇ ਹਿਸਾਬ ਨਾਲ। ਸਾਨੂੰ ਜਿਹੜੇ ਜਿਹੜੇ ਐਕਚੁਅਲ ਜਿਹੜੀ ਪਿਓਰ ਆਕਸੀਜਨ ਹੈ, ਲਿਕੁਇਡ ਮੈਡੀਕਲ ਆਕਸੀਜਨ ਦੇ ਪਲਾਂਟ ਹੈ, ਅਸੀਂ ਉਹ ਚਲਾਉਣੇ ਚਾਹੁੰਦੇ ਹਾਂ, ਅਸੀਂ ਉਹ ਚਲਾਵਾਂਗੇ। ਇਹ ਮੇਰੇ ਵੱਡੇ ਭਾਈ ਹੈ ਜੀ, ਬਹੁਤ ਤਜਰਬੇਕਾਰ ਹੈ, ਇਹਨਾਂ ਨੇ ਕਹਿ ਦਿੱਤਾ। ਇਹ ਸਰ ਮੈਂ ਇੱਕੋ ਗੱਲ ਕਹਿ ਸਕਦਾ ਜੀ, यूं तो हमें मालूम है जन्नत की हकीकत, यूं तो हमें मालूम है कांग्रेस राज की हकीकत, पर दिल बहलाने के लिए ख्याल अच्छा।
ਬਾਜਵਾ ਜੀ,
ਮੇਰੀ ਬੇਨਤੀ ਵੀ ਸੁਣ ਲਿਓ ਜੀ। ਇਹੀ ਗੱਲ ਕਿਸੇ ਸ਼ਾਇਰ ਨੇ ਕਿਸੇ ਟਾਈਮ ਤੇ ਕਹੀ ਸੀ ਕਿ बर्बाद गुलिस्तां करने को एक ही उल्लू काफी, हर शाख पे उल्लू बैठा है, अंजामे गुलिस्तां क्या होगा। ਮੈਂ ਤਾਂ ਬਸ ਇਹੀ ਗੱਲ ਕਹਿ ਸਕਦਾ ਜੇ ਸਰ। ਪਹਿਲੀ ਵੇਖੋ, ਪੰਜਾਬ ਹੈਲਥ ਸਿਸਟਮ, ਮੇਰੀ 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 ਸੁਣ ਲਓ, ਪੰਜਾਬ ਹੈਲਥ ਸਿਸਟਮ, ਪੈਸੇ ਜਦੋਂ ਅਸੀਂ ਦਿੱਤੇ ਨੇ, ਖੁਦ ਪੈਸੇ ਮੰਗੇ ਨੇ।
ਕੋਈ ਸਪ ਸਪਲੀਮੈਂਟਰੀ ਹੈ ਜੀ ਕੋਈ? ਨਹੀਂ ਨਹੀਂ
ਹੁਣ ਆਪਾਂ ਕਹਿੰਦੇ ਆ ਕਿ ਇਸ ਇਸ ਪਲਾਂਟ ਦੀ ਲੋੜ ਹੀ ਹੈ ਨਹੀਂ ਜੀ। ਇਸ ਤੋਂ ਵੱਡਾ ਅਨਫੋਰਚੂਨੇਟ ਬਿਆਨ from the health minister of the state ਹੋ ਸਕਦਾ ਕੋਈ?
ਸਰ, ਉਹ
ਤੁਹਾਡੇ ਆਪਣੀ ਟੈਕਨੀਕਲ ਟੀਮ, ਤੁਹਾਡੀ ਆਪਣੀ ਪੰਜਾਬ ਹੈਲਥ ਕਾਰਪੋਰੇਸ਼ਨ ਦੀ ਟੀਮ ਉੱਥੇ ਮੰਗੇ ਕਿ ਸਾਨੂੰ ਆਕਸੀਜਨ ਦਾ ਪਲਾਂਟ ਚਾਹੀਦਾ ਹੈ। ਉਹਦੇ ਕਹਿਣ ਤੇ ਹੀ, we are not technical people, I gave the money, ਇਕਤਾਲੀ plant ਲੱਗੇ। ਤੁਸੀਂ ਕਹਿੰਦੇ ਹੁਣ ਇਹਦੀ ਲੋੜ ਹੀ ਹੈ ਨਹੀਂ। ਫਿਰ ਤੇ ਬਾਕੀ ਯੂਨੀਵਰਸਿਟੀ, ਕਾਲਜਸ, ਹਸਪੀਟਲ ਸਾਰੇ ਬੰਦ ਕਰ ਦਈਏ। ਐਂਡ ਇਹ ਪੈਸੇ ਦਿੱਤੇ ਗਏ ਨੇ ਸਰ ਮੇ ਆਫ ਟਵੰਟੀ ਫਸਟ, ਚਾਰ ਮਹੀਨਿਆਂ ਤੋਂ ਬਾਅਦ ਤੇ ਗਵਰਨਮੈਂਟ ਹੀ ਚਲੀ ਜਾਂਦੀ ਹੈ।
ਠੀਕ, ਤੁਸੀਂ ਤੁਸੀਂ ਸਵਾਲ ਪੁੱਛੋ, ਤੁਸੀਂ ਸਵਾਲ ਪੁੱਛੋ ਜੀ, ਸਵਾਲ ਪੁੱਛੋ।
ਨਹੀਂ, ਸਵਾਲ ਤੇ ਇਹੀ ਹੈ ਜੀ ਕਿ ਕੰਮ ਆਪਾਂ ਨਿਬੇੜੀਏ, ਸ਼ੇਰੋ ਸ਼ਾਇਰੀ ਵਿੱਚ ਜਵਾਬ ਨਾ ਦਈਏ।
ਠੀਕ ਜੀ,
ਤੁਸੀਂ ਬਹੁਤ ਕੁਝ ਅੱਗੇ ਵੀ ਪ੍ਰੋਮਿਸ ਕੀਤਾ, ਕੋਈ ਸਾਡਾ।
ਹਾਂ, ਬੈਠੋ ਬੈਠੋ। ਮੰਤਰੀ ਜੀ, ਮੰਤਰੀ ਜੀ ਕੀ ਕਹਿਣਾ?
ਟੈਂਡਰ ਖੁੱਲ ਜਾਏਗਾ ਜੀ, ਮਾਰਚ ਦੇ ਮਹੀਨੇ ਵਿੱਚ ਇਹਨਾਂ ਦਾ ਪਲਾਂਟ ਚਲਾ ਦਾਂਗੇ ਜੀ।
ਮੰ ਡਨ ਜੀ, ਡਨ ਡਨ।